ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਗੁਰਪੁਰਬ ਦੇ ਦਿਨ ਤੱਕ Japji Sahib ਦੀ ਇਸ ਪੌੜੀ ਦਾ ਜਾਪ ਕਰ ਦਿੰਦੇ ਹੋ ਤਾਂ ਕਿਵੇਂ ਤੁਹਾਡੇ ਦਿਨ ਬਦਲ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀਆਂ ਮਾਣੋ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜਿਵੇਂ ਤੁਹਾਨੂੰ ਪਤਾ ਹੈ ਕਿ ਗੁਰਪੁਰਬ ਆਉਣ ਵਾਲਾ ਹੈ ਤੇ ਜੇਕਰ ਇਸ ਦਿਨ ਦੇ ਆਉਣ ਤੋਂ ਪਹਿਲਾਂ ਪਹਿਲਾਂ ਤੁਸੀਂ ਇੱਕ ਪਾਠ ਰੋਜ਼ਾਨਾ ਹੀ ਕਰਨਾ ਸ਼ੁਰੂ ਕਰ ਦਿੰਦੇ ਹੋ ਤਾਂ ਤੁਹਾਡੇ ਮਨ ਦੀ ਹਰ ਇੱਕ ਇੱਛਾ ਪੂਰੀ ਹੋ ਜਾਵੇਗੀ। ਸੋ ਸਾਧ ਸੰਗਤ ਜੀ, ਪਰਮਾਤਮਾ ਜੀ ਦੀ ਬਖਸ਼ਿਸ਼ ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਤੇ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਮਨੁੱਖ ਆਪਣੇ ਘਰ ਦੇ ਵਿੱਚ ਰੋਜ਼ਾਨਾ ਹੀ ਇਹ ਇੱਕ ਪਾਠ ਕਰਨਾ ਸ਼ੁਰੂ ਕਰ ਦੇਵੇ ਤਾਂ ਉਹ ਦੁਨੀਆ ਦਾ ਸਭ ਤੋਂ ਅਮੀਰ ਤੇ ਤਾਕਤਵਰ ਵਿਅਕਤੀ ਬਣ ਸਕਦਾ ਹੈ। ਤਾਂ ਉਹ ਕਿਹੜਾ ਪਾਠ ਹੈ ਜਿਹੜਾ ਸਾਨੂੰ ਤਾਕਤਵਰ ਬਣਾ ਸਕਦਾ ਹੈ, ਇਸ ਬਾਰੇ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਕਰਾਂਗੇ। ਤੇ ਇਹ ਉਹ ਪਾਠ ਕਿਸ ਸਮੇਂ ਕਰਨਾ ਹੈ, ਕਿਸ ਵਿਧੀ ਨਾਲ ਕਰਨਾ ਹੈ, ਇਸ ਬਾਰੇ ਸਾਰੀ ਹੀ ਗੱਲਬਾਤ ਆਪਾਂ ਅੱਜ ਕਰਨ ਵਾਲੇ ਹਾਂ ਜੀ। ਇਸ ਕਰਕੇ ਸਾਧ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ ਜੀ, ਧਿਆਨ ਨਾਲ ਸਰਵਣ ਕਰਨਾ। ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਸਾਧ ਸੰਗਤ ਜੀ, ਸਾਡੇ ਵੱਲੋਂ ਕੀਤੀ ਗਈ ਇੱਕ ਨਿੱਕੀ ਜਿਹੀ ਕੋਸ਼ਿਸ਼ ਤੁਹਾਡੇ ਤੇ ਕਿਰਪਾ ਵਰਸਾ ਸਕਦੀ ਹੈ। ਤੁਸੀਂ ਗੁਰੂ ਜੀ ਦੀ ਖੁਸ਼ੀ ਨੂੰ ਹਾਸਿਲ ਕਰ ਸਕਦੇ ਹੋ। ਜਿੱਥੇ ਵੀ ਬੈਠਦੇ ਹੋ ਉੱਥੇ ਹੀ ਬਸ ਆਪਣੇ ਪਰਮਾਤਮਾ ਜੀ ਦੀ ਹੀ ਗੱਲਬਾਤ ਕਰਿਆ ਕਰੋ, ਕਿਉਂਕਿ ਸਾਧ ਸੰਗਤ ਜੀ ਬਾਕੀ ਗੱਲਾਂ ਸਾਰੀਆਂ ਹੀ ਵਿਅਰਥ ਹਨ। ਬਸ ਜਪਿਆ ਹੋਇਆ ਨਾਮ ਤੇ ਕੀਤੇ ਹੋਏ ਚੰਗੇ ਕਰਮ ਹੀ ਨਾਲ ਜਾਂਦੇ ਹਨ। ਤੇ ਫਿਰ ਅਸੀਂ gurbani ਦੀ ਗੱਲ ਕਰਕੇ ਚੰਗੇ ਕਰਮ ਆਪਣੀ ਜ਼ਿੰਦਗੀ ਨੂੰ ਸਵਾਰ ਸਕਦੇ ਹਾਂ। ਸਾਧ ਸੰਗਤ ਜੀ, ਮਹਾਂਪੁਰਖ ਜੀ ਬਹੁਤ ਹੀ ਸੋਹਣਾ ਸਮਝਾਉਂਦੇ ਹਨ। ਸਾਧ ਸੰਗਤ ਜੀ, ਮਹਾਂਪੁਰਖ ਜੀ ਬਹੁਤ ਸੋਹਣਾ ਸਮਝਾਉਂਦੇ ਹਨ। ਆਖਦੇ ਹਨ, ਸਿੱਖ ਦੇ ਕੋਲ ਸਭ ਤੋਂ ਕੀਮਤੀ ਚੀਜ਼ ਹੈ gurbani. ਜੋ ਰੋਜ਼ gurbani ਪੜ੍ਹਦਾ ਹੈ, gurbani ਦਾ ਜਾਪ ਕਰਦਾ ਹੈ, ਉਹ ਦੁਨੀਆ ਦਾ ਸਭ ਤੋਂ ਅਮੀਰ ਵਿਅਕਤੀ ਬਣ ਜਾਂਦਾ ਹੈ।
ਕਿਉਂਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਿੱਠੀ ਤੇ ਨਿੱਘੀ ਬਾਣੀ ਬੜੀ ਹੀ ਸ਼ਕਤੀਸ਼ਾਲੀ ਹੁੰਦੀ ਹੈ। ਜੋ ਵੀ ਮਨੁੱਖ ਇਸ ਬਾਣੀ ਨੂੰ ਪੜ੍ਹਦਾ ਹੈ, ਉਹ ਦੁਨੀਆ ਦਾ ਸਭ ਤੋਂ ਤਾਕਤਵਰ ਤੇ ਧਨਵਾਨ ਵਿਅਕਤੀ ਬਣ ਜਾਂਦਾ ਹੈ। ਪਰ ਅਸੀਂ ਤਾਂ ਹਰ ਰੋਜ਼ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਬਾਣੀ ਤਾਂ ਨਹੀਂ ਪੜ੍ਹ ਸਕਦੇ। ਇਸ ਕਰਕੇ ਸਾਡੇ ਗੁਰੂ ਸਾਹਿਬਾਂ ਨੇ, ਸਾਡੇ ਸੰਤ ਮਹਾਂਪੁਰਖਾਂ ਨੇ ਸਾਨੂੰ ਉਹ ਕਿਹੜਾ ਪਾਠ ਕਰਨ ਦੇ ਲਈ ਆਖਿਆ ਹੈ, ਕਿਹੜੀ ਜੁਗਤੀ ਦੱਸੀ ਹੈ, ਇਸ ਦੇ ਨਾਲ ਸਾਡਾ ਬੇੜਾ ਪਾਰ ਹੋ ਜਾਵੇਗਾ, ਉਹ ਕਿਹੜਾ ਪਾਠ ਹੈ। ਇਹ ਦੱਸਣ ਤੋਂ ਪਹਿਲਾਂ ਅਸੀਂ ਤੁਹਾਨੂੰ ਇਤਿਹਾਸ ਦੇ ਵਿੱਚੋਂ ਇੱਕ ਨਿੱਕੀ ਜਿਹੀ ਸਾਖੀ ਸੁਣਾਉਂਦੇ ਹਾਂ। ਨਾਲ ਹੀ ਇਹ ਸਾਖੀ ਸੁਣ ਕੇ ਸਾਡੇ ਮਨ ਦੇ ਸ਼ੰਕੇ ਦੂਰ ਹੋ ਜਾਣਗੇ। ਸਾਧ ਸੰਗਤ ਜੀ, ਕਈ ਮਨੁੱਖ ਪਾਠ ਨਹੀਂ ਕਰਦੇ ਕਿਉਂਕਿ ਉਹਨਾਂ ਨੂੰ ਬਾਣੀ ਦੀ ਸਮਝ ਹੀ ਨਹੀਂ ਲੱਗਦੀ। ਜਿਨ੍ਹਾਂ ਨੂੰ gurbani ਦੇ ਅਰਥ ਸਮਝ ਨਹੀਂ ਆਉਂਦੇ, ਤਾਂ ਅੱਜ ਦੀ ਵੀਡੀਓ ਨੂੰ ਸੁਣ ਕੇ ਤੁਹਾਡੇ ਮਨ ਦੇ ਵੀ ਸਾਰੇ ਸ਼ੰਕੇ ਦੂਰ ਹੋ ਜਾਣਗੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਇੱਕ ਗਰੀਬ ਵਿਅਕਤੀ ਸੀ। ਉਸ ਦੀ ਧੀ ਦਾ ਵਿਆਹ ਰੱਖਿਆ ਹੋਇਆ ਸੀ। ਉਸ ਨੂੰ ਬੜੀ ਹੀ ਚਿੰਤਾ ਲੱਗ ਚੁੱਕੀ ਸੀ ਕਿਉਂਕਿ ਉਸ ਨੂੰ ਲੜਕੇ ਵਾਲਿਆਂ ਨੇ ਕਹਿ ਦਿੱਤਾ ਸੀ ਕਿ ਸਾਡੇ ਵੱਲੋਂ ਸੌ ਡੇਢ ਸੌ ਦੇ ਕਰੀਬ ਬੰਦਾ ਆਵੇਗਾ ਬਰਾਤ ਦੇ ਵਿੱਚ। ਪਰ ਉਹ ਜਿਹੜਾ ਧੀ ਦਾ ਪਿਓ ਸੀ, ਉਹ ਬੜਾ ਜ਼ਿਆਦਾ ਗਰੀਬ ਸੀ। ਉਹਨੇ ਆਪਣੀ ਧੀ ਦਾ ਜਦੋਂ ਵਿਆਹ ਰੱਖਿਆ ਸੀ ਤਾਂ ਉਦੋਂ ਲੜਕੇ ਵਾਲਿਆਂ ਨੇ ਕਿਹਾ ਸੀ ਕਿ ਅਸੀਂ ਪੰਜ ਦਸ ਜੀ ਆਵਾਂਗੇ ਤੇ ਤੁਹਾਡੀ ਧੀ ਨੂੰ ਵਿਆਹ ਕੇ ਲੈ ਜਾਵਾਂਗੇ। ਤਾਂ ਉਸ ਗਰੀਬ ਨੇ ਉਸ ਘਰ ਦੇ ਵਿੱਚ ਰਿਸ਼ਤਾ ਪੱਕਾ ਕਰ ਦਿੱਤਾ। ਫਿਰ ਜਦੋਂ ਉਸ ਨੂੰ ਉਹਨਾਂ ਦੇ ਜ਼ਿਆਦੇ ਆਉਣ ਦੀ ਸਲਾਹ ਦਾ ਪਤਾ ਲੱਗਾ ਤਾਂ ਉਹ ਬੜੀ ਹੀ ਚਿੰਤਾ ਦੇ ਵਿੱਚ ਲੱਗ ਗਿਆ ਸੀ। ਸਾਧ ਸੰਗਤ ਜੀ, ਉਸ ਗਰੀਬ ਵਿਅਕਤੀ ਨੇ ਪੰਜ ਦਸ ਬੰਦਿਆਂ ਦੀ ਰੋਟੀ ਦਾ ਹੀ ਅਰੇਂਜਮੈਂਟ ਕੀਤਾ ਸੀ, ਕਿਉਂਕਿ ਉਹ ਗਰੀਬ ਹੋਣ ਦੇ ਨਾਲ ਨਾਲ ਬੜਾ ਹੀ ਵਿਚਾਰਾ ਤੰਗ ਪਰੇਸ਼ਾਨ ਵੀ ਸੀ। ਉਸਨੇ ਉਹ ਵੀ ਅਰੇਂਜਮੈਂਟ ਜਿਹੜਾ ਸੀ, ਉਹ ਵੀ ਕਿਸੇ ਦੇ ਕੋਲੋਂ ਪੈਸੇ ਫੜ ਕੇ ਹੀ ਕੀਤਾ ਸੀ। ਉਸ ਨੂੰ ਬੜੀ ਚਿੰਤਾ ਲੱਗ ਗਈ ਜਦੋਂ ਉਸ ਨੂੰ ਪਤਾ ਲੱਗਿਆ ਕਿ ਮੇਰੀ ਧੀ ਦੇ ਕਾਰਜ ਦੇ ਵਿੱਚ ਸੌ ਡੇਢ ਸੌ ਬੰਦਾ ਆਵੇਗਾ। ਤੇ ਫਿਰ ਸਾਧ ਸੰਗਤ ਜੀ, ਉੱਥੇ ਇੱਕ ਸੰਤ ਮਹਾਂਪੁਰਖ ਜੀ ਉਹਨਾਂ ਦੇ ਪਿੰਡ ਵਿੱਚ ਹੀ ਇੱਕ ਡੇਰੇ ਤੇ ਬੈਠੇ ਹੋਏ ਸਨ। ਉਸ ਨੂੰ ਕਿਹ ਉਸ ਨੂੰ ਕਿਸੇ ਵਿਅਕਤੀ ਨੇ ਸਲਾਹ ਦਿੱਤੀ ਕਿ ਉੱਥੇ ਜਿਹੜੇ ਮਹਾਂਪੁਰਖ ਜੀ ਬੈਠੇ ਹਨ, ਉਹ ਸਾਰਿਆਂ ਦੀਆਂ ਹੀ ਦੁੱਖ ਤਕਲੀਫਾਂ ਨੂੰ ਦੂਰ ਕਰ ਦਿੰਦੇ ਹਨ। ਤੂੰ ਵੀ ਜਾ, ਉੱਥੇ ਪਰਮਾਤਮਾ ਜੀ ਤੇਰੀ ਵੀ ਬਾਂਹ ਜ਼ਰੂਰ ਫੜ ਲੈਣਗੇ। ਤੇ ਕਹਿੰਦੇ ਕਿ ਉਸ ਗਰੀਬ ਵਿਅਕਤੀ ਦੇ ਕੋਲ ਹੋਰ ਕੋਈ ਚਾਰਾ ਨਹੀਂ ਸੀ। ਉਸਨੇ ਵੀ ਜਾ ਕੇ ਸੰਤ ਮਹਾਂਪੁਰਖਾਂ ਨੂੰ ਪੁੱਛਿਆ ਕਿ ਸੰਤ ਜੀ, ਜਿਸ ਦਿਨ ਮੈਂ ਧੀ ਦਾ ਵਿਆਹ ਧਰਿਆ ਸੀ, ਉਸ ਦਿਨ ਤਾਂ ਲੜਕੇ ਵਾਲਿਆਂ ਨੇ ਕਿਹਾ ਸੀ ਕਿ ਅਸੀਂ ਪੰਜ ਦਸ ਜੀ ਆਵਾਂਗੇ ਤੇ ਤੁਹਾਡੀ ਧੀ ਨੂੰ ਵਿਆਹ ਕੇ ਲੈ ਜਾਵਾਂਗੇ, ਪਰ ਅੱਜ ਜਦੋਂ ਵਿਆਹ ਦੇ ਦਿਨ ਬਿਲਕੁਲ ਹੀ ਨੇੜੇ ਹਨ, ਭਾਵ ਕਿ ਅੱਜ ਹੀ ਮੇਰੀ ਧੀ ਦਾ ਕਾਰਜ ਹੈ, ਤੇ ਉਹਨਾਂ ਨੇ ਕਹਿ ਦਿੱਤਾ ਹੈ ਕਿ ਅਸੀਂ ਸੌ ਡੇਢ ਸੌ ਬੰਦਾ ਆਵਾਂਗੇ।
ਤੇ ਉਸਨੇ ਨਾਲ ਹੀ ਆਪਣੀ ਪਰੇਸ਼ਾਨੀ ਸੰਤ ਮਹਾਂਪੁਰਖਾਂ ਦੇ ਸਾਹਮਣੇ ਰੱਖ ਦਿੱਤੀ। ਸੰਤ ਮਹਾਂਪੁਰਖਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਤੂੰ ਚਿੰਤਾ ਨਾ ਕਰ, ਪਰਮਾਤਮਾ ਜੀ ਜ਼ਰੂਰ ਸਹਾਈ ਹੋਣਗੇ। ਉਹਨਾਂ ਨੇ ਕਿਹਾ ਕਿ ਤੂੰ ਰੋਜ਼ ਪਾਠ ਕਰਦਾ ਹੈ? ਤਾਂ ਉਸ ਗਰੀਬ ਵਿਅਕਤੀ ਨੇ ਕਿਹਾ, ਹਾਂਜੀ ਮਹਾਂਪੁਰਖੋ, ਮੈਂ ਪਾਠ ਵੀ ਰੋਜ਼ ਕਰਦਾ ਹਾਂ, ਸ਼ੁਕਰਾਨਾ ਵੀ ਕਰਦਾ ਹਾਂ, ਜਿੰਨਾ ਵੀ ਮੇਰੇ ਕੋਲ ਹੈ ਮੈਂ ਕਦੇ ਵੀ ਗਿਲਾ ਸ਼ਿਕਵਾ ਪਰਮਾਤਮਾ ਦੇ ਨਾਲ ਨਹੀਂ ਕੀਤਾ ਕਿ ਮੈਂ ਗਰੀਬ ਹਾਂ, ਮੈਂ ਆਪਣੇ ਬੱਚਿਆਂ ਦਾ ਵਿਆਹ ਕਿਵੇਂ ਕਰਾਂਗਾ, ਮੇਰਾ ਘਰ ਪੱਕਾ ਨਹੀਂ ਹੈ। ਮੈਂ ਤਾਂ ਬਸ ਪਰਮਾਤਮਾ ਦਾ ਹਰ ਵੇਲੇ ਸ਼ੁਕਰਾਨਾ ਕਰਦਾ ਹਾਂ, ਅੰਮ੍ਰਿਤ ਵੇਲੇ ਉੱਠ ਕੇ gurbani ਦੇ ਨਾਲ ਜੁੜਦਾ ਹਾਂ, ਪੰਜ ਬਾਣੀਆਂ ਦਾ ਪਾਠ ਕਰਦਾ ਹਾਂ, ਰਾਤ ਨੂੰ ਰਹਿਰਾਸ ਸਾਹਿਬ ਤੇ ਸੌਣ ਤੋਂ ਤੁਰੰਤ ਪਹਿਲਾਂ ਮੈਂ ਸੋਹਿਲਾ ਸਾਹਿਬ ਦੀ ਬਾਣੀ ਦਾ ਪਾਠ ਕਰਕੇ ਹੀ ਸੌਂਦਾ ਹਾਂ, ਹਰ ਵੇਲੇ ਸ਼ੁਕਰਾਨੇ ਦੀ ਅਰਦਾਸ ਕਰਦਾ ਹਾਂ ਤੇ ਸਰਬੱਤ ਦਾ ਭਲਾ ਮੰਗਦਾ ਹਾਂ। ਤੇ ਮਹਾਂਪੁਰਖਾਂ ਨੇ ਕਿਹਾ ਕਿ ਜਾ ਭਲਿਆ, ਤੇਰਾ ਵਾਲ ਵੀ ਵਿੰਗਾ ਨਹੀਂ ਹੋਵੇਗਾ, ਤੂੰ ਜਾ ਤੇ ਜਿਹੜੇ ਵੀ ਪਕਵਾਨ ਤੂੰ ਬਰਾਤੀਆਂ ਦੇ ਲਈ ਬਣਾਏ ਹਨ ਉਹਨਾਂ ਦੇ ਨਾਲ ਨਾਲ ਤੂੰ moolmantar da jaap ਕਰਦਾ ਹੀ ਰਹੀਂ। ਤਾਂ ਉਸ ਗਰੀਬ ਵਿਅਕਤੀ ਦੇ ਕੋਲ ਹੋਰ ਕੋਈ ਚਾਰਾ ਨਹੀਂ ਸੀ। ਉਸਨੇ ਸੰਤ ਮਹਾਂਪੁਰਖਾਂ ਤੇ gurbani ਤੇ ਇੰਨਾ ਕੁ ਆਪਣਾ ਵਿਸ਼ਵਾਸ ਪੱਕਾ ਕਰ ਲਿਆ ਕਿ ਉਸਨੇ ਹਰ ਇੱਕ ਪਕਵਾਨ ਦੇ ਕੋਲ ਜਾ ਕੇ ਉਸ ਦੇ ਉੱਪਰ ਹੱਥ ਰੱਖ ਕੇ moolmantar da jaap ਕਰਨਾ ਸ਼ੁਰੂ ਕਰ ਦਿੱਤਾ। ਤੇ ਸਾਧ ਸੰਗਤ ਜੀ, ਉਹ ਜਿਹੜਾ ਵਿਅਕਤੀ ਸੀ ਉਹਨੇ ਇੱਦਾਂ ਹੀ ਘਰ ਜਾ ਕੇ ਸਾਰਾ ਹੀ ਕੰਮ ਕੀਤਾ ਤੇ ਨਾਲ ਹੀ ਉਸਨੇ ਪਰਮਾਤਮਾ ਦੇ ਅੱਗੇ ਆਪਣੀ ਜ਼ਿੰਦਗੀ ਦੀਆਂ ਡੋਰਾਂ ਸੁੱਟ ਦਿੱਤੀਆਂ ਕਿ ਪਰਮਾਤਮਾ ਜੀ, ਮੇਰੀ ਧੀ ਦਾ ਕਾਰਜ ਹੈ, ਤੁਸੀਂ ਆਪ ਹੀ ਸਵਾਰਨਾ ਕਰ ਲੈਣਾ ਜੀ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਆਖਦੇ ਹਨ ਕਿ ਉਹਨਾਂ ਦੇ ਪਿੰਡ ਦੇ ਜਿਹੜੇ ਵੀ ਮੋਹਤਬਰ ਲੋਕ ਸਨ, ਉਹਨਾਂ ਨੂੰ ਜਦੋਂ ਉੱਥੇ ਡੇਰੇ ਤੇ ਗਏ ਗਰੀਬ ਦੀ ਵਾਰਤਾ ਸਾਰੀ ਸੁਣੀ ਤੇ ਉਹਨਾਂ ਨੇ ਉਸ ਦੀ ਮਦਦ ਦੇ ਲਈ ਆਪਣੇ ਘਰ ਦੇ ਵਿੱਚੋਂ ਰਾਸ਼ਨ ਪਾਣੀ ਤਿਆਰ ਕਰਕੇ ਉਸ ਗਰੀਬ ਦੇ ਘਰ ਵਿੱਚ ਪਹੁੰਚਾ ਦਿੱਤਾ, ਜਿਸ ਦੇ ਨਾਲ ਉਸ ਗਰੀਬ ਵਿਅਕਤੀ ਦੀ ਧੀ ਦਾ ਕਾਰਜ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਹੋ ਗਿਆ। ਉਹ ਗਰੀਬ ਵਿਅਕਤੀ ਸਾਰਿਆਂ ਦਾ ਹੀ ਸ਼ੁਕਰਾਨਾ ਕਰਨ ਦੇ ਨਾਲ ਨਾਲ ਪਰਮਾਤਮਾ ਦਾ ਵੀ ਸ਼ੁਕਰਾਨਾ ਲਗਾਤਾਰ ਕਰਨ ਲੱਗਾ। ਉਸ ਗਰੀਬ ਵਿਅਕਤੀ ਨੇ ਮਹਾਂਪੁਰਖਾਂ ਦੇ ਡੇਰੇ ਜਾ ਕੇ ਮਹਾਂਪੁਰਖਾਂ ਨੂੰ ਕਿਹਾ ਕਿ ਤੁਹਾਡੀ ਦੱਸੀ ਹੋਈ ਜੁਗਤੀ ਦੇ ਨਾਲ ਅੱਜ ਮੇਰੀ ਧੀ ਦਾ ਕਾਰਜ ਸਵਾਰਿਆ ਗਿਆ ਹੈ, ਮੇਰੀ ਧੀ ਦੇ ਆਨੰਦ ਹੋ ਗਏ ਹਨ, ਤੁਸੀਂ ਮੇਰੇ ਤੇ ਕਿਰਪਾ ਕੀਤੀ ਹੈ। ਉਸ ਵੇਲੇ ਮਹਾਂਪੁਰਖਾਂ ਨੇ ਕਿਹਾ ਕਿ ਤੂੰ ਇਸ ਗੱਲ ਤੋਂ ਜਾਣ ਲੈ ਕਿ ਪਰਮਾਤਮਾ ਹਰ ਇੱਕ ਦੀ ਬਾਂਹ ਫੜਦੇ ਹਨ। ਤੇਰੀ ਬਾਂਹ ਫੜਨ ਦੇ ਲਈ ਉਹਨਾਂ ਨੇ ਤੇਰੇ ਹੀ ਪਿੰਡ ਦੇ ਮੋਹਤਬਰ ਬੰਦਿਆਂ ਨੂੰ ਭੇਜ ਦਿੱਤਾ ਤੇਰੀ ਮਦਦ ਦੇ ਲਈ, ਜਿਸ ਦੇ ਨਾਲ ਤੇਰੇ ਸਾਰੇ ਕਾਰਜ ਸਵਾਰੇ ਗਏ ਹਨ। ਸੋ ਇਸ ਕਰਕੇ ਤੂੰ ਕਦੇ ਵੀ ਨਹੀਂ ਘਬਰਾਉਣਾ। ਜਦੋਂ ਵੀ ਤੈਨੂੰ ਜ਼ਿੰਦਗੀ ਦੇ ਵਿੱਚ ਮੁਸ਼ਕਿਲ ਲੱਗੇ ਤੇ ਤੂੰ ਆਪਣੇ ਪਰਮਾਤਮਾ ਨੂੰ ਯਾਦ ਕਰ ਲਵੀਂ। moolmantar da jaap ਹਰ ਸਾਹ ਦੇ ਨਾਲ ਕਰਿਆ ਕਰੀਂ। ਜਿੱਥੇ ਪਰਮਾਤਮਾ ਜੀ ਸਹਾਈ ਹੋਣਗੇ, ਉੱਥੇ ਕੋਈ ਵੀ ਸਹਾਈ ਨਹੀਂ ਹੋਵੇਗਾ।
ਸਾਧ ਸੰਗਤ ਜੀ, ਇਹ ਗੱਲ ਬਿਲਕੁਲ ਸੱਚ ਹੈ। ਜਿਹੜੀ ਜਗ੍ਹਾ ਤੇ ਪਰਮਾਤਮਾ ਨੇ ਸਾਡੇ ਨਾਲ ਸਹਾਈ ਹੋ ਜਾਣਾ ਹੈ, ਉੱਥੇ ਕੋਈ ਦੁਨਿਆਵੀ ਬੰਦਾ ਵੀ ਸਹਾਈ ਨਹੀਂ ਹੋ ਸਕਦਾ। ਬੰਦਾ ਕੌਣ ਹੈ ਕਿਸੇ ਦੀ ਬਾਂਹ ਫੜਨ ਵਾਲਾ? ਹਰ ਇੱਕ ਚੰਗੇ ਕਾਰਜ ਦੇ ਵਿੱਚ ਪਰਮਾਤਮਾ ਜੀ ਆਪ ਸਹਾਈ ਹੁੰਦੇ ਹਨ। ਕਿਸੇ ਨਾ ਕਿਸੇ ਦੇ ਮਨ ਵਿੱਚ ਦਇਆ ਦੀ ਭਾਵਨਾ ਜਗਾ ਦਿੰਦੇ ਹਨ, ਜਿਸ ਦੇ ਨਾਲ ਕਿਸੇ ਦਾ ਭਲਾ ਹੋ ਜਾਂਦਾ ਹੈ। ਸੋ ਸਾਧ ਸੰਗਤ ਜੀ, ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਅਜਿਹਾ ਕਰਮ ਕਰਿਆ ਕਰੋ ਜਿਸ ਦਾ ਫਲ ਤੁਹਾਨੂੰ ਵੀ ਦੁੱਗਣਾ ਹੋ ਕੇ ਜ਼ਰੂਰ ਮਿਲ ਜਾਵੇਗਾ। ਜੇਕਰ ਕਿਸੇ ਗਰੀਬ ਦੇ ਘਰ ਵਿੱਚ ਰਾਸ਼ਨ ਨਹੀਂ ਹੈ, ਜੇਕਰ ਤੁਹਾਡੇ ਕੋਲ ਸਹੂਲਤ ਤੋਂ ਜ਼ਿਆਦਾ ਹੈ, ਤੁਹਾਡੇ ਕੋਲ ਧਨ ਕਮਾਈ ਪਰਮਾਤਮਾ ਜੀ ਨੇ ਤੁਹਾਨੂੰ ਦੁੱਗਣੀ ਬਖਸ਼ੀ ਹੈ, ਤੇ ਤੁਸੀਂ ਉਸ ਗਰੀਬ ਦੇ ਘਰ ਰਾਸ਼ਨ ਪਹੁੰਚਾ ਦਿਆ ਕਰੋ। ਜੇਕਰ ਕੋਈ ਅਪਾਹਜ ਹੈ, ਉਸ ਦੀ ਮਦਦ ਕਰ ਦਿਆ ਕਰੋ। ਜੇਕਰ ਕਿਸੇ ਦੇ ਘਰ ਵਿੱਚ ਕਿਸੇ ਦੇ ਕੋਲ ਪਹਿਨਣ ਲਈ ਗਰਮ ਜਾਂ ਠੰਡੇ ਕੱਪੜੇ ਨਹੀਂ ਹਨ, ਉਹਨੂੰ ਉਹ ਲੈ ਦਿਆ ਕਰੋ। ਉਸ ਤੋਂ ਵੱਡਾ ਕੋਈ ਵੀ ਹੋਰ ਜ਼ਿਆਦਾ ਪੁੰਨ ਨਹੀਂ ਹੋਵੇਗਾ। ਕਿਸੇ ਵੀ ਰੂਪ ਦੇ ਵਿੱਚ ਕਿਸੇ ਦੀ ਮਦਦ ਤੁਸੀਂ ਜੇਕਰ ਕਰ ਸਕਦੇ ਹੋ ਤਾਂ ਤੁਹਾਨੂੰ ਪਰਮਾਤਮਾ ਜੀ ਦੇ ਵੱਲੋਂ ਸਾਰੀਆਂ ਹੀ ਬਰਕਤਾਂ ਤੇ ਖੁਸ਼ੀਆਂ ਹਾਸਲ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।